ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Positive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ ਕਿ I T I the result ਦੋ ਹਜ਼ਾਰ ਪੱਚੀ ਦਾ ਰਿਜ਼ਲਟ ਆ ਚੁੱਕਾ ਹੈ। ਉਹ ਤੁਸੀਂ ਰਿਜ਼ਲਟ ਆਪਣੇ ਫੋਨ ਜਾਂ ਲੈਪਟਾਪ ਤੇ ਕਿੱਦਾਂ ਦੇਖਣਾ ਹੈ, ਸਾਰਾ ਸਟੈਪ ਬਾय ਸਟੈਪ ਦੱਸਾਂਗੇ। ਤਾਂ ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Positive Harry Punjab YouTube channel ਨੂੰ ਕਰ ਲਓ ਸਬਸਕ੍ਰਾਈਬ, ਨਾਲ ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਜ਼ਿਆਦਾ ਸਮਾਂ ਲੈਂਦੇ ਆਪਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਜੋ ਆਪਸ਼ਨ ਹੋਣਗੇ ਦੋ, ਇੱਥੇ ਤੁਸੀਂ ਕਲਿੱਕ ਕਰ ਦੇਣਾ, ਯਾਨੀ ਕਿ ਤੁਸੀਂ ਆਪਣਾ ਰੋਲ ਨੰਬਰ ਪਾਣਾ। ਜਿੱਦਾਂ ਤੁਹਾਡਾ ਰੋਲ ਨੰਬਰ ਹੈ, ਜਿੱਦਾਂ ਤੁਹਾਡਾ ਕੁਝ ਵੀ ਰੋਲ ਨੰਬਰ ਹੈ, ਉਸ ਦੇ ਜੋ ਵੀ ਕੁਝ ਜੋ ਪਹਿਲੀ ਦੋ ਜ਼ੀਰੋ ਹੋਣਗੇ ਉਸ ਦੀ ਜਗ੍ਹਾ ਤੁਸੀਂ ਆਰ ਪਾ ਦੇਣਾ ਹੈ, ਤੁਹਾਨੂੰ ਯਾਦ ਰਹੇਗਾ। ਬਾਕੀ ਤੁਹਾਨੂੰ ਸਟੈਪ ਬਾय ਸਟੈਪ ਦੱਸ ਦਿੰਦੇ ਹਾਂ। ਜਿੱਦਾਂ ਇੱਕ ਬੱਚੇ ਦਾ ਰੋਲ ਨੰਬਰ ਹੈ, ਤੁਸੀਂ ਕੀ ਕਰਨਾ ਹੈ, ਇੱਥੇ ਬੱਚੇ ਦਾ ਰੋਲ ਨੰਬਰ ਹੈ, ਤੁਸੀਂ ਮੰਨ ਕੇ ਚਲੋ ਜਿੱਦਾਂ ਡਬਲ ਜ਼ੀਰੋ ਚੌਵੀ ਜ਼ੀਰੋ ਅੱਸੀ, ਫਿਰ ਅੱਠ ਸੌ ਪੂਰਾ, ਫਿਰ ਛੱਤੀ ਪੰਦਰਾਂ। ਤੇ ਦੋਸਤੋ, ਤੁਸੀਂ ਕੀ ਕਰਨਾ ਹੈ, ਜੋ ਰੋਲ ਨੰਬਰ ਹੋਏਗਾ ਉਸਦੇ ਸਾਹਮਣੇ ਵਾਲੇ ਦੋ ਜ਼ੀਰੋ ਹੋਣਗੇ ਉਸ ਨੂੰ ਦੇਣਾ ਹੈ ਤੁਸੀਂ ਕੱਟ। ਜੋ ਪਹਿਲੇ ਜੋ ਜ਼ੀਰੋ ਹੋਣਗੇ ਉਸ ਨੂੰ ਕੱਟ ਕੇ ਇੱਥੇ ਪਾ ਦੇਣੀ ਆਰ, ਵੱਡੀ ਆਰ ਪਾ ਦੇਣੀ, ਠੀਕ ਹੈ ਦੋਸਤੋ। ਉਸ ਤੋਂ ਬਾਅਦ ਤੁਸੀਂ ਇੱਥੇ ਆਪਣੀ ਉਸ ਦੀ ਡੇਟ ਆਫ ਬਰਥ ਪਾ ਦੇਣੀ ਹੈ। ਤਾਂ ਆਪਾਂ ਉਸ ਦੀ ਡੇਟ ਆਫ ਬਰਥ ਇੱਥੇ ਪਾ ਦੇਣਾ ਹੈ। ਤਾਂ ਦੋਸਤੋ, ਡੇਟ ਆਫ ਬਰਥ ਪਾਉਣ ਤੋਂ ਬਾਅਦ ਤੁਸੀਂ ਇੱਥੇ ਸਬਮਿਟ ਤੇ ਕਲਿੱਕ ਕਰ ਦੇਣਾ ਹੈ। ਤਾਂ ਦੋਸਤੋ, ਇਸ ਤੇ ਜੋ ਰਿਜ਼ਲਟ ਚੈੱਕ ਕਰਨ ਦਾ ਲਿੰਕ ਆਪਣੇ ਇਸੇ ਹੀ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਤਾਂ ਦੋਸਤੋ, ਇਹਨਾਂ ਨੂੰ ਕਲਿੱਕ ਕਰਨ ਤੋਂ ਬਾਅਦ ਉਸਦੇ ਸਾਹਮਣੇ ਤੁਹਾਡੇ ਸਾਹਮਣੇ ਉਹ ਸਾਰਾ ਰਿਜ਼ਲਟ ਆ ਜਾਏਗਾ। ਤਾਂ ਦੋਸਤੋ, ਤੁਸੀਂ ਸਕਰੋਲ ਕਰਕੇ ਉਸ ਨੂੰ ਪ੍ਰਿੰਟ ਆਊਟ ਕਰਾ ਸਕਦੇ ਹੋ ਜਾਂ ਉਸਦਾ ਸਕਰੀਨਸ਼ਾਟ ਲੈ ਸਕਦੇ ਹੋ, ਤੁਹਾਡੇ ਸਾਹਮਣੇ ਸਾਰਾ ਰਿਜ਼ਲਟ ਆ ਜਾਏਗਾ। ਦੋਸਤੋ, ਜੇਕਰ I hope ਤੁਹਾਨੂੰ ਵੀਡੀਓ ਬਿਲਕੁਲ ਚੰਗੀ ਲੱਗੀ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਇਸ ਦਾ ਰਿਜ਼ਲਟ ਚੈੱਕ ਕਰਨ ਦਾ ਲਿੰਕ ਤੁਹਾਨੂੰ ਇਸੇ ਹੀ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਅਦਰਵਾਈਜ਼ ਆਪਣਾ ਟੈਲੀਗ੍ਰਾਮ ਚੈਨਲ ਜਰੂਰ ਜੁਆਇਨ ਕਰਨਾ, ਉਸ ਦਾ ਵੀ ਲਿੰਕ ਆਪਣੇ ਇਸੇ ਹੀ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। I hope ਦੋਸਤੋ ਵੀਡੀਓ ਤੁਹਾਨੂੰ ਬਿਲਕੁਲ ਪਸੰਦ ਆਏਗੀ, ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।